ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਸਟਾਗ੍ਰਾਮ ਸੰਗਤ ਵਾ ਜੀ, ਆਜੋ ਲਾਈਵ, ਤੁਹਾਨੂੰ ਅੱਜ ਦੀ ਖਬਰ ਸੁਣਾਉਂਦੇ ਆ ਜੀ ਵੀ ਅੱਜ ਦੀ ਤਾਜ਼ਾ ਖਬਰ ਦੇਖੋ। ਇੱਕ ਸੁਣ ਕੇ ਵੀ ਤੁਹਾਡਾ ਖੂਨ ਖੋਲੂਗਾ ਤੇ ਤੁਹਾਡਾ ਇੱਥੇ ਬੈਠੇ ਤੁਸੀਂ ਕਹੋਗੇ ਵੀ ਛਿੱਤਰ ਫੇਰ ਹੋ ਜਾਣ। ਬਾਕੀ ਜਿਹੜੇ ਪੰਚਾਇਤ ਆ ਨਾ, ਜਿਹੜੇ ਇਹੋ ਜਿਹੇ ਲੋਕਾਂ ਦਾ ਸਾਥ ਦਿੰਦੇ, ਤਾਂ ਉਹਨਾਂ ਨੂੰ ਦੇਣਾ ਚਾਹੀਦਾ, ਪਰ ਜਿਹੜਾ ਆਜੋ, ਵਾਹਿਗੁਰੂ ਜੀ ਕਾ ਖਾਲਸਾ ਕੀ ਫਤਿਹ। ਅੱਜ ਦੀ ਜਿਹੜੀ ਖਬਰ ਹੈਗੀ ਆ, ਸੱਸ ਜਿਹੜੀ ਪੁੱਛਾਂ ਦਿੰਦੀ ਆ, ਘਰ ਵਾਲਾ ਜਿਹੜਾ ਵਾ ਨਾ, ਉਹਨੇ ਲ- ਇੱਕ ਭੈਣ ਦੇ ਨਾਲ ਰਿਲੇਸ਼ਨ ਰੱਖੇ ਹੋਏ ਤੇ ਆਪਣੀ ਜਨਾਨੀ ਜਿਹੜੀ ਬਾਹਰ ਕੱਢੀ ਹੋਈ ਹੈ, ਇੱਕ ਬੱਚਾ ਵੀ ਬਾਹਰ ਕੱਢਿਆ ਹੋਇਆ, ਅੱਠ ਸਾਲ ਹੋ ਗਏ ਇਹਨੂੰ ਬਾਹਰ ਬੈਠੀ ਨੂੰ। ਦੂਸਰਾ ਨੰਬਰ ਜਿਹੜੀ ਭੈਣ ਆ ਵਾ, ਉਹਨੇ ਵੀ ਇੱਕ ਧੀ ਜੰਮੀ ਹੋਈ ਆ, ਨਾ ਉਹਦੇ ਨਾਲ ਵਿਆਹ ਕਰਾਇਆ ਵਾ, ਬਿਨਾਂ ਵਿਆਹ ਤੋਂ ਇੱਕ ਭੈਣ ਰੱਖੀ ਤੇ ਪਰਿਵਾਰ ਸਾਰਾ ਸਾਥ ਦਿੰਦਾ। ਤੁਸੀਂ ਇਹਨਾਂ ਦੇ ਮੂੰਹੋਂ ਸੁਣਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦੇ ਖਾਲਸਾ।
ਕੀ ਨਾਂ ਤੁਹਾਡਾ ਜੀ? ਉੱਚੀ ਬੋਲਿਓ ਤੁਹਾਡਾ ਜੀ।
ਹਾਂਜੀ, ਮੇਰਾ ਨਾਮ ਪ੍ਰਵੀਨ ਕੌਰ ਹੈ ਜੀ।
ਹੂੰ।
ਹਾਂਜੀ, ਇਹ ਮੇਰੇ ਘਰ ਵਾਲੇ ਨੇ ਆਪਣੇ ਚਾਚੇ ਦੀ ਕੁੜੀ ਰੱਖੀ ਹੋਈ ਆ, ਉਹਦੇ ਵਿੱਚ ਮੇਰੇ ਸਾਰੇ ਸਹੁਰੇ ਪਰਿਵਾਰ ਨੇ ਉਹਦਾ ਸਾਥ ਦਿੱਤਾ ਜੀ।
ਤੇ ਕੀ
ਇਹ ਮੈਨੂੰ ਕੋਈ ਸੱਤ ਸਾਲ ਤੋਂ ਘਰੋਂ ਬਾਹਰ ਕੱਢਿਆ ਹੋਇਆ।
ਹਾਂਜੀ, ਸੱਤ ਸਾਲ ਤੋਂ ਕੱਢਿਆ ਆ ਤੇ ਰਿਸ਼ਤੇਦਾਰ ਸਾਥ ਨਹੀਂ ਦਿੰਦੇ ਤੁਹਾਡਾ?
ਹਾਂਜੀ, ਤੇ ਜਦੋਂ ਨਹੀਂ ਜੀ ਨਹੀਂ, ਮੇਰਾ ਕੋਈ ਨਹੀਂ ਸਾਥ।
ਨਹੀਂ, ਰਿਸ਼ਤੇਦਾਰ ਇਹ ਨਹੀਂ ਕਹਿੰਦੇ ਇੱਕ ਭੈਣ ਨਾਲ ਰਿਸ਼ਤਾ ਬਣਾਇਆ ਹੋਇਆ ਵੀ ਉਹਦੇ ਡਾਂਗ ਨਹੀਂ ਫੇਰਦੇ ਤੁਹਾਡੇ ਘਰ ਵਾਲੇ ਦੇ?
ਨਹੀਂ ਮਾਤਾ ਜੀ, ਜਦੋਂ ਵੀ ਕੋਈ ਆਉਂਦਾ ਤੇ ਇੱਥੇ ਥਾਣੇ ਦੇ ਵਿੱਚ ਆਣ ਕੇ ਤੇ ਆਪਣਾ ਜਿਹੜਾ ਕੇਸ ਲਾਇਆ ਹੋਇਆ ਸੀ ਉਹ ਉਹ ਗਾੜੀ ਕਰ ਦਿੰਦਾ ਕਿ ਮੈਂ ਕੇਸ ਲਾਇਆ ਹੋਇਆ ਇਹਨਾਂ ਤੇ।
ਹਾਂ, ਉਹ ਕੇਸ ਜਿੱਤ ਗਏ ਹੁਣ ਤੁਸੀਂ, ਹਨਾ?
ਤੇ ਹਾਂਜੀ, ਹੁਣ ਮਾਤਾ ਜੀ ਅਸੀਂ ਜਿੱਤ ਗਏ ਹਾਂ ਉਹ ਕੇਸ। ਤੇ ਹੁਣ ਮਾਤਾ ਜੀ ਮੈਂ ਆਪਣੇ ਘਰੇ ਜਾਣਾ ਚਾਹੁੰਦੀ ਹਾਂ, ਆਪਣਾ ਘਰ ਵਸਾਉਣਾ ਚਾਹੁੰਦੀ ਹਾਂ, ਮੈਂ ਆਪਣੇ ਬੱਚੇ ਨੂੰ ਆਪਦਾ ਹੱਕ ਦਿਵਾਉਣਾ ਚਾਹੁੰਦੀ।
ਤੇ ਹੁਣ ਤੁਸੀਂ ਕੀ ਚਾਹੁੰਦੇ? ਹੁਣ ਘਰੇ ਜਾਣਾ, ਆਪਣਾ ਘਰ ਵਸਾਉਣਾ ਚਾਹੁੰਦੇ? ਤੇ ਸੱਸ ਤੁਹਾਡੀ ਪੁੱਛਾਂ ਦਿੰਦੀ ਆ?
ਹਾਂਜੀ ਹਾਂਜੀ, ਸੱਸ ਪੁੱਛਣਾ ਦਿੰਦੀ, ਕਹਿੰਦੀ ਮੇਰੇ ਚ ਮਾਤਾ ਆਉਂਦੀ ਜੀ।
ਅੱਛਾ ਮਾਤਾ।
ਹਾਂਜੀ, ਤੇ ਬਾਕੀ ਪੁੱਛਣਾ ਦਿੰਦੀ ਆ ਤੇ ਬੱਚੇ ਉਹਨਾਂ ਦੇ ਇਦਾਂ ਦੇ।
ਰਿਲੇਸ਼ਨ ਆ ਤੇ
ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਆਓ ਖੜੋ ਇੱਧਰ ਹੀ। ਆ ਬੀਬੀਆਂ ਵੀ ਸਾਡੇ ਨਾਲ ਆਈਆਂ।
ਮੈਂ ਤੇ ਇਹ ਕਹਿਣਾ ਚਾਹੁੰਦੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਮਣਾ ਕਰੋ ਕੇ ਉਹਨਾਂ ਨੂੰ ਕਹੋ ਵੀ ਜਿੱਦਾਂ ਸੱਸਾਂ ਤੰਗ ਕਰਦੀਆਂ, ਤੇ ਜੇ ਤੂੰ ਵਿਆਹ ਕੇ ਜਿੱਦਾਂ ਘਰੇ ਆਈ ਆ, ਏਦਾਂ ਮੈਂ ਵੀ ਘਰੇ ਆਈ ਆ ਕਿ ਤੂੰ ਵੀ ਮੇਰੇ ਨਾਲ ਹੀ ਚੱਲ।
ਹਾਂ
ਉਹਨੂੰ ਪਹਿਲਾਂ ਕੱਢੋ, ਫੇਰ ਆਪ ਜਾਓ।
ਹਾਂ,
ਜੇ ਹਸਬੈਂਡ ਤੰਗ ਪਰੇਸ਼ਾਨ ਕਰਦਾ ਤੁਹਾਨੂੰ, ਉਹਦਾ ਵੀ ਡਟ ਕੇ ਸਾਹਮਣਾ ਕਰੋ।
ਆਪ ਵੀ ਸਟੈਂਡ ਲਓ ਵੀ।
ਆਪਣੇ ਘਰੋਂ ਪੈਰ ਨਾ ਕੱਢੋ। ਜਿੱਦਣ ਘਰੋਂ ਪੈਰ ਕੱਢ ਲਿਆ, ਕੋਰਟ 'ਚ ਕੇਸ ਚਲ ਗਿਆ, ਤੁਹਾਡੇ ਦਸ ਸਾਲ ਲਾਈਫ ਦੇ ਬਿਲਕੁਲ ਖਤਮ। ਨਾ ਕੋਰਟ 'ਚ ਕੇਸ ਕਰੋ। ਮੈਂ ਨਹੀਂ ਆ ਕਿ ਆ ਜਿਹੜਾ ਖਾਲ ਵੀ ਚੱਲੀ ਹੋਈ ਆ ਧੀਆਂ ਵਸਾਉਣ ਦੀ, ਤੁਸੀਂ ਇਹਨਾਂ ਨਾਲ ਕੰਟੈਕਟ 'ਚ ਆਓ, ਇਹਨਾਂ ਨਾਲ ਫੋਨ ਤੇ ਆਓ, ਇਹਨਾਂ ਨਾਲ ਗੱਲ ਕਰੋ। ਇਹ ਪ- ਇੱਕਦਮ ਆ ਕੇ ਨਹੀਂ, ਇਹਨਾਂ ਨੂੰ ਵੀ ਮਹੀਨਾ ਦਸ ਦਿਨ ਲੱਗ ਜਾਂਦੇ ਆ, ਕਿਉਂਕਿ ਫੋਨ ਬਹੁਤ ਜ਼ਿਆਦੇ ਆ ਰਹੇ ਆ।
ਸਾਢੇ ਛੇ ਸੌ ਕੇਸ ਲਿਖਿਆ ਆ। ਹਾਂ,
ਛੇ ਸੱਤ ਸੌ ਫਾਈਲ ਵਾ ਮੇਰੇ ਘਰੇ ਬਣੀ ਪਈ ਹੈ ਇਹਨਾਂ ਦੀ, ਤੇ ਉਹ ਵਿਚਾਰੇ ਵੇਖਦੇ ਪਏ। ਜਦੋਂ ਕੋਈ ਨਵੇਂ ਕੇਸ ਆਉਂਦੇ, ਉਹਨਾਂ ਨੂੰ ਮਹੀਨਾ ਦਸ ਦਿਨ ਲੱਗ ਜਾਂਦੇ ਆ, ਪਰ ਇੰਨੇ ਚਿਰ ਦਾ ਕੰਮ ਦਸਾਂ ਸਾਲਾਂ ਦਾ।
ਇਹੋ ਜਿਹੇ ਦਾ ਕੀ ਕਰੀਏ ਵੀ ਆਪਾਂ ਨੂੰ ਸੋਧਾ ਲਾਉਣਾ ਚਾਹੀਦਾ ਕਿ ਨਹੀਂ?
ਦੀਆਂ ਧੀਆਂ ਤੁਹਾਡਾ ਸਾਥ ਦੇਣਗੇ।
ਜਿਸ ਤਰ੍ਹਾਂ ਇੱਕ ਆਹ ਦਿਲ ਛੱਡ ਕੇ ਬੈਠੇ।
ਵਾਲੇ ਜਾਂਦੇ ਨੇ, ਫਿਰ ਕੇਸ ਲੱਗੇ ਤਾਂ ਛੱਡ ਜਾਂਦੇ ਨੇ ਕਿ ਮੁੰਡੇ ਵਾਲੇ ਉਹ ਆਪਦਾ ਦੂਜੀ ਜਨਾਨੀ ਨਾਲ ਉਹ ਕਰਦੇ ਨੇ। ਜਨਾਨੀ ਜਿਹੜੀ ਪਹਿਲਾਂ ਵਿਆਹੀ ਹੋਈ ਆ, ਕਈ ਕੁੜੀਆਂ ਦੇ ਭਰਾ ਦੇ ਆਉਂਦੇ ਨੇ, ਹੁਣ ਉਹ ਨਾਲ ਦੋ ਦੋ ਬੇਟੇ ਨੇ। ਹੁਣ ਦੇਖ ਲਓ, ਅਸੀਂ ਕਹਿ ਨਹੀਂ ਸਕਦੇ ਜਿਹੜੇ ਹੁਣ ਅਸੀਂ ਪੁਲਿਸ ਦਾ ਜਦੋਂ ਸਾਥ ਲੈਂਦੇ, ਮਹਾਰਾਜ ਕਹਿੰਦੇ ਵੀ ਸਾਨੂੰ ਆਰਡਰ ਦਿਓ। ਉਹਨੇ ਅੱਜ ਨੂੰ ਮਹਾਰਾਜ ਤੇ ਹੋਣਾ ਚਾਹੀਦਾ ਵੀ ਜਿਹੜੀਆਂ ਕੁੜੀਆਂ ਨੇਗੀਆਂ ਹੁਣ ਵੀਹ ਵੀਹ ਸਾਲ ਦੀਆਂ, ਪੱਚੀ ਕੱਲ ਹੁਣ ਅਸੀਂ ਪੱਚੀ ਸਾਲ ਤੋਂ ਬਾਅਦ ਅਸੀਂ ਘਰੇ ਵਾੜੀ ਆ ਉਹ।
ਇਹਨੂੰ ਇੱਥੇ ਰਹਿਣ ਦੇ, ਉਹਨੂੰ ਬੁਲਾ ਕੇ ਲੈ ਕੇ ਇਹਨੂੰ ਇਹਨੂੰ ਇੱਥੇ ਰਹਿਣ ਦੇ ਕੁੜੀ ਨੂੰ।
ਹਾਂ ਬਾਬਾ ਜੀ, ਪੱਚੀ ਸਾਲ ਘਰੇ ਵਾੜੀ ਆ, ਕਹਿਣ ਦਾ ਮਤਲਬ ਜਵਾਕਾਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਆ।
ਕੱਲ ਜਿਹੜਾ ਕੇਸ ਸੀ ਉਹ ਆਪਣਾ ਸਾਲ ਹੋ ਗਏ ਕੇ ਬੈਠੇ।
ਹਾਂਜੀ, ਬੱਚੇ ਕੀ ਕਰਨਗੇ, ਕੀ ਨਹੀਂ ਕਰਨਾ ਚਾਹੀਦਾ।
ਜਿਸ ਜਾਵਾਂਗੇ ਆਪਾਂ ਇਹਨਾਂ ਨੇ ਸੱਸ ਵੀ ਦਿਖਾਵਾਂਗੇ, ਨਾਲੇ ਉਹ ਕੁੜੀ ਵੀ ਦਿਖਾਵਾਂਗੇ।
ਹਾਂਜੀ ਹਾਂਜੀ, ਨਾਲੇ ਸਾਰਾ ਕੁਝ। ਬਾਕੀ ਉਸ ਤੋਂ ਬਾਅਦ ਵਿੱਚ ਜਿਹੜੇ ਸਿਆਣੇ ਨੇ, ਇਹਨਾਂ ਤੇ ਵੀ ਡਾਂਗ ਫਿਰਨੀ ਚਾਹੀਦੀ ਆ। ਇਹ ਸਿਆਣੇ ਕਮਲਵਾਦ ਜਿਹੜੇ ਮਹਾਰਾਜ ਨੂੰ ਮੰਨਦੇ ਨੇਗੇ, ਉਹਨਾਂ ਨੂੰ ਤਾਂ ਮੰਨਦੇ ਨਹੀਂ ਹੈਗੇ।
ਬਸ
ਇਹ ਭੂਪਿਆਂ ਦੇ ਵਿੱਚ ਜਿਹੜੇ ਪਏ ਨੇ ਨਾ, ਕੋਈ ਗੱਲ ਨਹੀਂ, ਪ੍ਰਮਾਤਮਾ ਕਿਰਪਾ ਕਰੇ, ਜਾਂ ਅਸੀਂ ਜਾਣਦੇ ਹਾਂ ਫਿਰ ਜਾਂ ਸਾਡਾ ਪ੍ਰਮਾਤਮਾ ਜਾਣਦਾ, ਕਰਾਂਗੇ ਕੁਛ ਇਹਨਾਂ ਦਾ ਇਲਾਜ ਹੁਣ ਜੀ।
ਹੁਣ ਘਰੇ ਜਾ ਕੇ ਕਰਾਂਗੇ ਸੰਗਤ ਦੀ ਲਾਈਵ, ਕਿਉਂਕਿ ਸਵੇਰੇ ਸਵੇਰੇ ਸੰਗਤ ਜੁੜਦੀ, ਪਰ ਸਵੇਰੇ ਸਵੇਰੇ ਸਾਡੇ ਕੋਲ ਟਾਈਮ ਨਹੀਂ ਹੁੰਦਾ ਲਾਈਵ ਆਉਣ ਦਾ, ਹਨਾ ਜੀ। ਤੇ ਜਦੋਂ ਸਾਡੇ ਕੋਲ ਇਦਾਂ ਦੇ ਮੋਰਚੇ ਹੁੰਦੇ, ਉਦੋਂ ਹੀ ਕਹਿ ਦਿੰਦੇ ਵੀ ਜਾਂ ਤਾਂ ਵੀਡੀਓ ਪਾ ਦਈਏ YouTube ਤੇ ਤੇ ਜਾਂ ਫਿਰ ਇਸ ਤਰ੍ਹਾਂ ਲਾਈਵ ਕਰ ਦਈਏ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੁਲਾਜ਼ਮ ਘੱਲਣਗੇ, ਫੌਜਾਂ ਵੀ ਜਾਣਗੇ ਤੇ ਅਸੀਂ ਵੀ ਜਾਵਾਂਗੇ ਉੱਥੇ ਚੱਲ ਕੇ ਤੁਹਾਨੂੰ ਜਿਹੜਾ ਅਗਲਾ ਐਪੀਸੋਡ ਉਦੋਂ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।